ਹਾਂਜੀ, ਸਤਿ ਸ੍ਰੀ ਅਕਾਲ ਜੀ। ਇਹ ਹੈਗਾ Montreal ਸ਼ਹਿਰ, ਉਹਦੇ ਵਿੱਚ ਛੋਟਾ ਜਿਹਾ ਇੱਕ ਟਾਊਨ ਹੈ ਲਸਾਲ। ਤੇ ਸਵੇਰ ਸਵੇਰ ਦੀ ਸੈਰ, ਕੋਈ ਲੋਕ ਜਾ ਰਹੇ ਆ ਤੇ ਕੋਈ ਆ ਰਹੇ ਆ ਕੰਮਾਂ ਕਾਰਾਂ ਤੇ, ਕੋਈ ਸੈਰ ਕਰ ਰਿਹਾ। ਨਾਲ ਹੀ ਇੱਕ ਛੋਟਾ ਜਿਹਾ ਇੱਧਰ ਦਰਿਆ ਹੈਗਾ। ਇਹ ਪਾਰਕ ਹੈ ਜੀ ਗਾਂਹ ਨੂੰ। ਬਾਬੇ ਨੇ ਸੈਰ ਤੇ ਜੀ ਸਾਈਕਲ ਤੇ। ਇਹ ਹੈਗਾ ਜੀ ਬਹੁਤ ਜ਼ਿਆਦਾ ਪੁਰਾਣਾ ਪੁਲ। ਬਹੁਤ ਜ਼ਿਆਦਾ। ਜਿਵੇਂ ਕਹਿੰਦੇ ਹੁੰਦੇ ਨਾ ਆਪਣੇ ਇੰਡੀਆ 'ਚ ਕਿ ਅੰਗਰੇਜ਼ਾਂ ਵੇਲੇ ਦਾ, ਇਹ ਬਣਾਇਆ ਹੀ ਅੰਗਰੇਜ਼ਾਂ ਦਾ, ਤਾਂ ਹੈ ਹੀ ਅੰਗਰੇਜ਼ਾਂ ਦੇ ਦੇਸ਼ ਵਿੱਚ। ਨਾਲ ਪਰੇ ਸਮੁੰਦਰ ਹੈਗਾ ਜੀ। ਇੱਧਰ ਵਨ ਵੇ ਸਟਰੀਟ ਹੈ ਜੀ, ਬੜਾ ਸ਼ਾਂਤ ਮਾਹੌਲ ਹੈ ਸਵੇਰੇ ਸਵੇਰੇ। ਬਹੁਤੇ ਲੋਕ ਤਾਂ ਕੰਮਾਂ ਕਾਰਾਂ ਵਾਲੇ ਸੁੱਤੇ ਸੁੱਤੇ ਪਏ ਨੇ, ਉਹਨਾਂ ਨੇ ਆਪਦੇ ਆਪਦੇ ਟਾਈਮ ਨਾਲ ਉੱਠ ਕੇ ਜਾਣਾ ਹੁੰਦਾ ਕੰਮਾਂ 'ਤੇ। ਇੱਕ ਹੈ ਵੀ ਸਾਰਾ ਇਲਾਕਾ ਗੋਰਿਆਂ ਦਾ ਹੀ ਹੈ। ਤੇ ਗੋਰੇ ਤੁਹਾਨੂੰ ਪਤਾ ਹੀ ਹੈ, ਆਪਦੇ ਰੂਟੀਨ ਦੇ ਹਿਸਾਬ ਨਾਲ ਹੀ ਉੱਠਣਾ ਹੁੰਦਾ ਉਹਨਾਂ ਨੇ। ਇੱਧਰੋਂ ਆਉਣ ਵਾਸਤੇ ਵਨ ਵੇ ਸਟਰੀਟ ਹੈ ਇਹ। ਆਹ ਬੱਸ ਸਟਾਪ ਸਵਾਰੀਆਂ ਦੇ ਵਾਸਤੇ, ਜਿਹੜੇ ਇੱਥੋਂ ਦੇ ਲੋਕ ਜਾਂਦੇ ਨੇ, ਛੋਟਾ ਜਿਹਾ। ਬੜੇ ਪਿਆਰੇ ਪਿਆਰੇ ਘਰ ਨੇ।
ਦੇਖੋ ਸਜਾਇਆ ਕਿਵੇਂ ਉਹਨਾਂ ਲੋਕਾਂ ਨੇ ਸਾਰੇ ਪਾਣੀ ਦੇ ਕੰਢੇ ਤੇ, ਸਾਰੇ ਪਰਲੇ ਪਾਸੇ ਪਾਣੀ ਪਾਣੀ ਆ। ਉਹ ਸਾਹਮਣੇ ਇੱਕ ਚੀਜ਼ ਕੁੱਪ ਜਿਹਾ ਵੇਖਦਾ ਪਿਆ, ਮੈਨੂੰ ਲੱਗਦਾ ਲਾਈਟ ਲੂਟ ਬਣਾਉਣ ਵਾਲਾ, ਉਹ ਲਾਈਟ ਲੂਟ ਬਣਾਉਣ ਵਾਲਾ। ਬਹੁਤ ਹੀ ਪੁਰਾਣੀ ਚੀਜ਼ ਹੈ, ਇਹ ਖਰਾਬ ਹੋ ਗਈ ਸੀ, ਇਹਨੂੰ ਦੁਬਾਰਾ ਉਹਨਾਂ ਨੇ ਰਿਪੇਅਰ ਵਗੈਰਾ ਕੀਤਾ ਹੁੰਦਾ, ਦੁਬਾਰਾ ਤਿਆਰ ਕੀਤਾ ਇਹਨਾਂ ਨੇ। ਬਹੁਤ ਹੀ ਸੋਹਣੀ ਚੀਜ਼ ਹੈ, ਬਹੁਤ ਹੀ ਵਧੀਆ ਚੀਜ਼ ਬਣੀ ਹੋਈ ਹੈ ਇਹ। ਆਹ ਵੇਖੋ, ਸਵੇਰੇ ਸਵੇਰੇ ਬੜਾ ਸ਼ਾਂਤ ਮਾਹੌਲ ਹੈ। ਆਹ ਬੋਰਡ ਬੂਰਡ ਲੱਗੇ ਤੇ ਜਿਹੜੇ ਕਿ ਦੱਸਣ ਵਾਸਤੇ ਕੀ ਹੈ ਕੀ ਨਹੀਂ, ਸਟਰੀਟਾਂ ਸਾਰੀਆਂ, ਨੇਮ, ਸਾਰਾ ਨਕਸ਼ਾ Montreal ਦਾ, ਜਿਹੜਾ ਕੋਈ ਅਣਜਾਣ ਬੰਦਾ ਉਹ ਵੇਖ ਸਕਦਾ। ਇਹ 1886 ਉਦੋਂ ਦਾ ਬਣਿਆ ਹੋਇਆ ਇਹ ਜਿਹੜਾ ਉਹ ਆਪਾਂ ਕੁੱਪ ਜਿਹਾ ਵੇਖਦੇ ਪਏ ਸੀ ਵਾਲਾ, ਇਹ 1886 ਦਾ ਬਣਿਆ ਹੋਇਆ ਜੀ ਇਹ ਵਾਲਾ, ਇੰਨਾ ਪੁਰਾਣਾ। ਆਹ ਇੱਧਰ ਹੁਣ ਪਾਣੀ ਸ਼ੁਰੂ ਹੋ ਗਿਆ। ਘਰ ਜਿਵੇਂ ਆਪਾਂ ਕੈਲੰਡਰਾਂ 'ਤੇ ਵੇਖਦੇ ਹੁੰਦੇ ਸੀਨਰੀਆਂ, ਜੰਗਲਾਂ 'ਚ ਦਰਖਤਾਂ 'ਚ ਬਾਹਰ ਬਣੇ ਹੁੰਦੇ ਘਰ, ਉਹ ਚੀਜ਼ ਹੈ ਇਹ ਇੱਧਰ ਸਾਰੀ।
ਬਹੁਤ ਹੀ ਪਿਆਰੀ ਚੀਜ਼ ਹੈ, ਬੜਾ ਇਹਨਾਂ ਨੇ ਸਾਫ਼ ਸੁਥਰਾ ਰੱਖਿਆ ਹੁੰਦਾ। ਹਰੇਕ ਮੰਗਲ, ਬੁੱਧ ਤੇ ਵੀਰ, ਬੁੱਧ ਤੇ ਸੋਮ, ਮੰਗਲ, ਬੁੱਧ, ਵੀਰ, 4 ਦਿਨ ਸਫਾਈ ਹੁੰਦੀ ਹੈ ਫਿਰ ਸੜਕਾਂ ਦੀ, ਰੋਡਾਂ ਦੀ। ਤੇ ਵੀਰਵਾਰ ਜਿਹੜੇ ਆ ਡੱਬੇ ਜਿਹੇ ਬਾਹਰ ਰੱਖੇ ਪਏ ਆ, ਇਹ ਚੱਕਣਾ ਆਉਣਾ ਹੁੰਦਾ ਇਹਨਾਂ ਨੇ ਬੁੱਧਵਾਰ ਤੇ ਵੀਰਵਾਰ ਸਮਾਨ। ਕੂੜਾ ਕਰਕਟ ਬਾਹਰ ਰੱਖ ਦਿੰਦੇ ਲੋਕ, ਚੱਕ ਕੇ ਲੈ ਜਾਂਦੇ ਆ ਟਰੱਕਾਂ ਵਾਲੇ। ਸਪੈਸ਼ਲ ਗੱਡੀਆਂ ਲੱਗੀਆਂ ਮਿਊਨਿਸਪਲ ਕਮੇਟੀ ਦੀਆਂ। ਨਵੀਂ ਨਵੀਂ ਦੁਨੀਆ, ਨਵੇਂ ਨਵੇਂ ਲੋਕ ਬੈਠਣ ਨੂੰ। ਉਹ ਸਾਹਮਣੇ ਅੰਦਰ ਬਾਹਰ ਮਿਊਨਿਸਪਲ ਕਮੇਟੀ ਦਾ ਦਫ਼ਤਰ ਹੈ ਜੀ ਇਹ। ਇਹ ਵੀ ਨੈਕਸਟ ਟਾਈਮ ਇੱਥੇ ਜਾ ਕੇ ਵੀਡੀਓ ਬਣਾਵਾਂਗੇ। ਇਹ ਹੈ ਜੀ ਸਾਰਾ ਸਿਸਟਮ ਇੱਥੋਂ ਦਾ। ਆ ਫਿਰ ਮੀਂਹ ਕਣੀ ਵਾਸਤੇ ਜਿਵੇਂ ਕਿਤੇ ਖੜ੍ਹਨਾ ਤੇ ਬਹਿਣਾ ਬੁਹਣਾ ਕਿਸੇ ਨੇ ਤੇ ਬਹਿ ਸਕਦਾ। ਸ਼ੈੱਡ ਜਿਹਾ ਬਣਾਇਆ ਇਹਨਾਂ ਨੇ। ਤੇ ਇੱਧਰ ਪਾਣੀ ਪਾਣੀ ਹੈ, ਨਜ਼ਾਰਾ ਵੇਖਣ ਨੂੰ। ਆਹ ਸ਼ਿਪ ਖੜ੍ਹੀ ਹੈ ਛੋਟੀ ਜਿਹੀ, ਇਹਨੂੰ ਬੋਟ ਕਹਿੰਦੇ ਕਿ। ਬੜਾ ਪਿਆਰਾ। ਉਹ ਪਰੇ ਖਾਨਾ ਬਾਕੀ ਟਾਊਨ ਆ ਛੋਟਾ ਜਿਹਾ। ਚਲੋ ਜੀ, ਇੱਥੇ ਕਰਦੇ ਹਾਂ ਸਮਾਪਤੀ ਮਿਊਨਿਸਪਲ ਕਮੇਟੀ ਤੇ, ਫਿਰ ਨੈਕਸਟ ਵੀਡੀਓ ਬਣਾਵਾਂਗੇ ਇੱਥੇ ਹੀ।